ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਬਣਿਆ ਫੁੱਟ ਓਵਰ ਬ੍ਰਿਜ ਦੀ ਹਾਲਤ ਖਸਤਾ ਹੈ। ਲੋਕਾਂ ਵੱਲੋਂ ਫੁੱਟ ਓਵਰ ਬ੍ਰਿਜ ਦਾ ਇਸਤੇਮਾਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਉਸ ਦੇ ਉੱਪਰ ਗੰਦਗੀ ਦਾ ਭਰਮਾਰ ਹੈ ਅਤੇ ਹੁਣ ਇਹ ਫੁੱਟ ਓਵਰ ਬ੍ਰਿਜ ਕਈ ਥਾਵਾਂ ਤੋਂ ਟੁੱਟ ਵੀ ਰਿਹਾ ਹੈ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਇਹ ਫੁੱਟ ਓਵਰ ਬ੍ਰਿਜ ਦੀ ਹਾਲਤ ਵਿੱਚ ਸੁਧਾਰ ਕੀਤਾ ਜਾਵੇ ਅਤੇ ਨਾਲ ਹੀ ਯਕੀਨੀ ਬਣਾਇਆ ਜਾਵੇ ਕਿ ਜਿਹੜੇ ਲੋਕ ਗਲਤ ਢੰਗ ਨਾਲ ਸੜਕ ਨੂੰ ਪਾਰ ਕਰਦੇ ਹਨ, ਉਹ ਇਸ ਫੁੱਟ ਓਵਰ ਬ੍ਰਿਜ ਦੀ ਵਰਤੋਂ ਕਰਨ।
ਬਸ ਇਸ ਪੁਲ ਦਾ ਇਹੀ ਕਹਿਣਾ ਚਾਹੁੰਦੇ, ਕਿੰਨੇ ਸਾਲਾਂ ਤੋਂ ਦੇਖ ਰਹੇ ਹਾਂ, ਇੱਦਾਂ ਹੀ ਹੈ ਕਿ ਮੇਨਟੇਨ ਕੀਤਾ ਜਾਵੇ ਇਹਨੂੰ। ਸਰਕਾਰ ਨੂੰ ਬੇਨਤੀ ਹੈ, ਮੇਨਟੇਨ ਕੀਤਾ ਜਾਵੇ। ਪੁਲ ਦੀ ਬਹੁਤ ਹੀ ਮਾੜੀ ਹਾਲਤ ਹੋਈ ਪਈ ਹੈ ਅਤੇ ਟੁੱਟਣ 'ਤੇ ਆਇਆ ਹੋਇਆ ਪੁਲ। ਕੱਲ੍ਹ ਨੂੰ ਬਾਈ ਚਾਂਸ ਨਾ ਹੋਏ ਸਰਕਾਰ, ਫਿਰ ਕੌਣ ਜ਼ਿੰਮੇਵਾਰ ਹੋਏਗਾ ਇਸ ਪੁਲ ਦਾ? ਇਸ ਲਈ ਬਸ ਆਹੀ ਕਹਿਣਾ ਚਾਹਾਂਗੇ ਕਿ ਇਹਨੂੰ ਮੇਨਟੇਨ ਕੀਤਾ ਜਾਵੇ, ਪੁਲ ਦੀ ਹਾਲਤ ਬਹੁਤ ਖਰਾਬ ਹੋਈ ਪਈ ਹੈ। ਤੇ ਸਾਹਮਣੇ ਹੀ ਆ ਜੀ, ਦੇਖੋ ਕਿੰਨਾ ਗੰਦਾ ਹੋਇਆ ਪਿਆ ਤੇ ਇਹਨੂੰ ਸਾਫ਼ ਸਫਾਈ ਕੀਤੀ ਜਾਵੇ, ਬੇਨਤੀ। ਲੋਕਾਂ ਦੇ ਨਾਲ ਚੱਲਣ ਦਾ ਰਸਤਾ ਵੀ ਬਣਾਇਆ ਜਾਵੇ।
ਅਸੀਂ ਇਸ ਵੇਲੇ ਖੜ੍ਹੇ ਹਾਂ ਰੇਲਵੇ ਸਟੇਸ਼ਨ ਦੇ ਬਾਹਰ। ਕਈ ਵਾਰ ਪਹਿਲੇ ਵੀ ਅਸੀਂ ਇਹ ਸਟੋਰੀ ਕਰ ਚੁੱਕੇ ਹਾਂ ਕਿ ਇਹ ਜਿਹੜਾ ਫੁੱਟ ਓਵਰ ਬ੍ਰਿਜ ਦੇ ਬਾਹਰ ਬਣਿਆ ਹੋਇਆ ਹੈ, ਇਹਦੀ ਕੋਈ ਮੇਨਟੇਨੈਂਸ ਨਹੀਂ, ਕੂੜਾ ਇਹਦੇ ਉੱਪਰ ਪਿਆ ਹੋਇਆ ਹੈ ਔਰ ਪੌੜੀਆਂ ਵੀ ਜਿਹੜੀਆਂ ਹੈਗੀਆਂ ਨੇ, ਕਦੇ ਵੀ ਸਾਫ਼ ਸ਼ਾਇਦ ਨਹੀਂ ਕੀਤੀਆਂ ਗਈਆਂ। ਕਾਰਪੋਰੇਸ਼ਨ ਦੇ ਅੰਡਰ ਅਗਰ ਇਹ ਪੁਲ ਆਉਂਦਾ ਹੈ ਤਾਂ ਕਾਰਪੋਰੇਸ਼ਨ ਦਾ ਫਰਜ਼ ਬਣਦਾ ਹੈ ਕਿ ਯਾਤਰੀ ਜਿਹੜੇ ਬਾਹਰ ਜਾ ਰਹੇ ਨੇ ਜਾਂ ਜਿਹੜੇ ਬਾਹਰੋਂ ਇੱਥੇ ਆ ਰਹੇ ਨੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਇੱਕ ਚੰਗੀ ਲੁੱਕ ਵੇਖਣ ਨੂੰ ਮਿਲੇ, ਨਾ ਕਿ ਮਾੜੀ। ਬਹੁਤ ਬੋਲ ਚੁੱਕੇ ਹਾਂ, ਕਈ ਵਾਰ ਕਰ ਚੁੱਕੇ ਹਾਂ ਸਟੋਰੀਜ਼, ਕਈ ਵਾਰ ਆਫਿਸਰਸ ਤੱਕ ਵੀਡੀਓਜ਼ ਵੀ ਭੇਜੇ ਨੇ, ਲੇਕਿਨ ਉਹਨਾਂ ਦਾ ਕੋਈ ਅਸਰ ਨਹੀਂ ਹੁੰਦਾ ਪਿਆ। ਡਿਮਾਂਡ ਲੋਕਾਂ ਦੀ ਇਹੀ ਹੈ ਕਿ ਇਸ ਪੁਲ ਨੂੰ ਯੂਜ਼ ਕਰਨ ਦੀ ਹਾਲਤ 'ਚ ਬਣਾਇਆ ਜਾਵੇ, ਕਿਉਂਕਿ ਕਾਫੀ ਪੋਰਸ਼ਨ ਇਹਦੇ ਟੁੱਟਣ ਲੱਗ ਗਏ ਹਨ ਔਰ ਜੇ ਹਾਦਸਾ ਕੋਈ ਹੋਇਆ ਤੇ ਜ਼ਿੰਮੇਵਾਰੀ ਕਿਹਦੀ ਹੋਏਗੀ? ਕੈਮਰਾ ਪਰਸਨ ਨਰੇਸ਼ ਨਾਲ JP Singh, Fastway news, Amritsar.